ਤੁਸੀਂ ਦੇਖ ਸਕਦੇ ਹੋ ਸੈਂਕੜੇ ਹਜ਼ਾਰਾਂ ਕਿਸਾਨ ਜਿਹੜੇ ਆ ਉਹ ਅੱਗੇ ਵਧ ਰਹੇ ਨੇ। ਉਧਰ ਪੁਲਿਸ ਫੋਰਸ ਨੇ ਅਥਰੂ ਗੈਸ ਦੇ ਗੋਲੇ ਵਰਾਉਣੇ ਸ਼ੁਰੂ ਕਰ ਦਿੱਤੇ ਨੇ। ਪੁਲਿਸ ਜਿਹੜੀ ਆ ਸੈਂਕੜੇ ਦੀ ਤਾਦਾਦ ਦੇ ਵਿੱਚ ਅੱਗੇ ਗੋਲੇ ਵਰਾ ਰਹੀ ਆ ਔਰ ਉਧਰ ਜਿਹੜੇ ਕਿਸਾਨ ਨੇ ਉਹ ਡਾਂਗਾ ਲੈ ਕੇ ਜਿਹੜੇ ਆ ਉਹ ਭੱਜ ਰਹੇ ਨੇ ਅੱਗੇ। ਜਿਹੜੇ ਪੁਲਿਸ ਵਾਲੇ ਨੇ ਤੇ ਦੂਜੇ ਪਾਸੇ ਹਜ਼ਾਰਾਂ ਕਿਸਾਨ ਨੇ, ਅਥਰੂ ਗੈਸ ਦੇ ਗੋਲੇ ਫੇਰ ਬਰਸਾਉਣੇ ਸ਼ੁਰੂ ਕਰ ਦਿੱਤੇ ਗਏ ਨੇ। ਕਿਸਾਨਾਂ ਦੀ ਤੇ ਪੁਲਿਸ ਦੀ ਸਿੱਧੀ ਟੱਕਰ ਜਿਹੜੀ ਆ ਇਸ ਵਕਤ ਨਜ਼ਰ ਆ ਰਹੀ ਹੈ। ਚਲੋ ਅੱਗੇ ਚੱਲ। ਜਿਹੜੇ ਕਿਸਾਨ ਨੇ ਉਹ ਡਾਂਗਾ ਲੈ ਕੇ ਅੱਗੇ ਵਧ ਰਹੇ ਨੇ ਔਰ ਉਧਰ ਜਿਹੜੀ ਪੁਲਿਸ ਹੈ ਉਹ ਅਥਰੂ ਗੈਸ ਦੇ ਗੋਲੇ ਵਰਾਉਂਦੀ ਹੋਈ ਨਜ਼ਰ ਆ ਰਹੀ ਹੈ। ਕਿਸਾਨਾਂ ਦੀ ਤੇ ਪੁਲਿਸ ਦੀ ਜਿਹੜੀ ਟੱਕਰ ਹੈ ਉਹ ਸ਼ੁਰੂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਉਹ ਪੁਲਿਸ ਦੇ ਨਾਲ ਟਕਰਾਉਂਦੇ ਨਜ਼ਰ ਆ ਰਹੇ ਨੇ। ਅਥਰੂ ਗੈਸ ਦੇ ਗੋਲੇ ਤੁਸੀਂ ਦੇਖ ਸਕਦੇ ਹੋ, ਅਥਰੂ ਗੈਸ ਦੇ ਗੋਲੇ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਅਥਰੂ ਗੈਸ ਦੇ ਗੋਲੇ। ਹੁਣ ਹੁਣ ਮੂੰਹ ਤੇ ਰੱਖ ਲਓ, ਮੂੰਹ ਤੇ ਰੱਖ ਲਓ, ਨਹੀਂ ਤਾਂ ਤੁਰਿਆ ਨਹੀਂ ਜਾਣਾ। ਤੁਸੀਂ ਦੇਖ ਸਕਦੇ ਹੋ ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਵਰਾਏ ਜਾ ਰਹੇ ਨੇ। ਹੁਣ
ਮਾੜਾ ਡਾਂਗਾ ਕਰ ਲਓ, ਮੋਢਿਆਂ ਤੇ ਰੱਖ ਲਓ।
ਆਜੋ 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 ਆਜੋ।
ਝੰਡਿਆਂ ਵਾਲੀਆਂ ਸੋਟੀਆਂ ਮੜ ਗਈਆਂ।
ਅਥਰੂ ਗੈਸ ਦੇ ਗੋਲੇ ਨਾਲ ਗਨ ਲੋਡ ਕੀਤੀ ਜਾ ਰਹੀ ਆ ਔਰ ਕਿਸਾਨਾਂ ਦੇ ਉੱਪਰ ਅਜੇ ਵੀ ਗੋਲੇ ਜਿਹੜੇ ਆ ਉਹ ਬਰਸਾਏ ਜਾ ਰਹੇ ਨੇ। ਇੱਕ ਘੰਟੇ ਤੋਂ ਇੱਕ ਕਸ਼ਮਕਸ਼ ਜਿਹੜੀ ਚੱਲ ਰਹੀ ਆ। ਕਿਸਾਨ ਇਨਸਾਫ ਦੇ ਲਈ ਅੱਗੇ ਵਧਣਾ ਚਾਹੁੰਦੇ ਨੇ, ਪੁਲਿਸ ਉਹਨਾਂ ਨੂੰ ਰੋਕਣ ਦੀਆਂ ਲਗਾਤਾਰ ਕੋਸ਼ਿਸ਼ਾਂ ਕਰ ਰਹੀ ਆ ਔਰ ਇਹ ਜਿਹੜਾ ਮੈਚ ਆ ਉਹ ਲਗਭਗ ਤਕਰੀਬਨ ਘੰਟੇ ਤੋਂ ਇੱਥੇ ਲੱਗਿਆ ਹੋਇਆ। ਤੁਸੀਂ ਦੇਖ ਸਕਦੇ ਹੋ ਮੌਕੇ ਤੋਂ ਤੁਹਾਨੂੰ ਲਗਾਤਾਰ ਲਾਈਵ ਦਿਖਾ ਰਹੇ ਹਾਂ। ਪੁਲਿਸ ਨੇ ਤੁਸੀਂ ਦੇਖ ਸਕਦੇ ਹੋ ਲਗਭਗ ਹਜ਼ਾਰ ਦੇ ਨੇੜੇ ਤੇੜੇ ਪੁਲਿਸ ਕਰਮੀ ਮੌਜੂਦ ਨੇ। ਉਧਰ ਜਿਹੜੇ ਲਗਭਗ ਹਜ਼ਾਰ ਦੇ ਨੇੜੇ ਤੇੜੇ ਕਿਸਾਨ ਮੌਜੂਦ ਸੀਗੇ। ਆਮੋ ਸਾਹਮਣੇ ਟੱਕਰ ਹੋਈ ਹੈ। ਇਹ ਜਿਹੜਾ ਧੂਆਂ ਤੁਸੀਂ ਇਸ ਟਾਈਮ ਇੱਧਰ ਦੇਖ ਸਕਦੇ ਹੋ, ਮੇਰੇ ਕੈਮਰਾਮੈਨ ਤੁਹਾਨੂੰ ਦਿਖਾਉਣਗੇ, ਧੂਆਂ ਜਿਹੜਾ ਛਾਇਆ ਹੋਇਆ ਇਹ ਅਥਰੂ ਗੈਸ ਦੇ ਗੋਲਿਆਂ ਦਾ ਧੂਆਂ। ਇਸ ਟਾਈਮ ਵੀ ਪੁਲਿਸ ਜਿਹੜੀ ਆ ਉਹ ਮੌਜੂਦ ਆ। ਆ ਕਿਸਾਨ ਉਗਰਾਹਾਂ ਜਥੇਬੰਦੀ ਦੇ ਕਿਸਾਨ ਜਿਹੜੇ ਆ ਉਹ ਪੁਲਿਸ ਵੱਲ ਵੱਧ ਰਹੇ ਸੀ। ਪੁਲਿਸ ਤੁਸੀਂ ਦੇਖ ਸਕਦੇ ਹੋ ਕਿ ਅਥਰੂ ਗੈਸ ਦੇ ਗੋਲੇ ਬਰਸਾਉਂਦੀ ਨਜ਼ਰ ਆ ਰਹੀ ਆ। ਲਗਭਗ ਹਜ਼ਾਰ ਦੇ ਕਰੀਬ ਪੁਲਿਸ ਦੀ ਨਫਰੀ ਆ। ਕਿਸਾਨ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ ਜਿਹੜੀ ਕਿਸਾਨ ਹਤੈਸ਼ੀ ਕਹਾਉ ਕਹਾਉਂਦੀ ਆ, ਉਹ ਅੱਜ ਕਿਸਾਨਾਂ ਦੇ ਉੱਪਰ ਲਾਠੀ ਚਾਰਜ ਕਰਵਾ ਰਹੀ ਆ। ਇਹ ਕਿਸਾਨਾਂ ਦਾ ਕਹਿਣਾ। ਤੁਸੀਂ ਦੇਖ ਸਕਦੇ ਹੋ ਅਜੇ ਤੱਕ ਜਿਹੜੀ ਪੁਲਿਸ ਆ ਉਹ ਕਿਸਾਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਬਰਸਾਉਂਦੀ ਹੋਈ ਨਜ਼ਰ ਆ ਰਹੀ ਆ ਔਰ ਉਧਰ ਕਿਸਾਨ ਵੀ ਅੱਗੇ ਵਧਣ ਦੇ ਲਈ ਜਦੋਜਹਿਦ ਕਰ ਰਹੇ ਨੇ। ਲਾਈਵ ਤਸਵੀਰਾਂ ਤੁਹਾਨੂੰ ਇਸ ਵਕਤ ਅਥਰੂ ਗੈਸ ਦੇ ਗੋਲਿਆਂ ਦੇ ਨਾਲ ਹੀ ਕਿਸਾਨਾਂ ਨੂੰ ਇੱਥੋਂ ਖਦੇੜਨ ਦੀ ਕੋਸ਼ਿਸ਼ ਪੁਲਿਸ ਨੇ ਕੀਤੀ ਆ। ਕਿਸਾਨ ਉਧਰੋਂ ਝੰਡੇ ਚ ਡਾਂਗਾਂ 'ਚ ਝੰਡੇ ਪਾ ਕੇ ਆਏ ਸੀ, ਪਰ ਨਜ਼ਦੀਕ ਆਉਂਦਿਆਂ ਆਉਂਦਿਆਂ ਕਿਸਾਨਾਂ ਨੇ ਝੰਡੇ ਥੱਲੇ ਨੂੰ ਕਰ ਲਏ ਔਰ ਡਾਂਗਾਂ ਦੇ ਉੱਪਰ ਨੂੰ ਕਰ ਲਏ ਸੀ। ਪਰ ਇਧਰ ਪੁਲਿਸ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਪੂਰੀ ਤਿਆਰੀ 'ਚ ਸੀ। ਪੁਲਿਸ ਨੇ ਉਹਨਾਂ ਦੇ ਉੱਪਰ ਅਥਰੂ ਗੈਸ ਦੇ ਗੋਲੇ ਬਰਸਾਏ ਔਰ ਕਿਸਾਨ ਜਿਹੜੇ ਨੇ ਉਹ ਖਦੇੜਨ ਦੀ ਕੋਸ਼ਿਸ਼ ਪੁਲਿਸ ਨੇ ਕੀਤੀ ਹੈ। ਸੋ ਲਾਈਵ ਤਸਵੀਰਾਂ ਮੌਕੇ ਤੋਂ ਤੁਹਾਨੂੰ ਦਿਖਾ ਰਹੇ ਹਾਂ। ਇਹ ਰੋਡ ਹਾਈਵੇ ਜਿਹੜਾ ਇਸ ਟਾਈਮ ਇਹ ਜਾਮ ਹੈ, ਇਹ ਕਾਫੀ ਟਾਈਮ ਤੋਂ, ਤਕਰੀਬਨ ਤਿੰਨ ਚਾਰ ਘੰਟੇ ਤੋਂ ਜਿਹੜਾ ਉਹ ਜਿਹੜਾ ਰੋਡ ਹੈ ਉਹ ਜਾਮ ਹੈ। ਤੁਸੀਂ ਦੇਖ ਸਕਦੇ ਹੋ ਇਧਰੋਂ ਪੁਲਿਸ ਅਥਰੂ ਗੈਸ ਦੇ ਕੱਟ ਕੇ ਕੱਟ ਕੇ ਕੱਟ ਕੇ ਕੱਟ ਕੇ ਪੁਲਿਸ ਨੇ ਉਹਨਾਂ ਨੂੰ ਅੱਗੇ ਵਧਣ ਤੋਂ ਰੋਕ ਦਿੱਤਾ, ਕਿਉਂਕਿ ਉਹ ਅੱਗੇ ਕਿਸਾਨ ਜਾਣਾ ਚਾਹੁੰਦੇ ਸੀ, ਪਰ ਪੁਲਿਸ ਦਾ ਇਹ ਕਹਿਣਾ ਸੀ ਕਿ ਅਸੀਂ ਅੱਗੇ ਨਹੀਂ ਜਾਣ ਦੇਣਾ। ਕਿਸਾਨਾਂ ਦੀ ਗਿਣਤੀ ਅੱਜ ਘੱਟ ਸੀ, ਕਿਉਂਕਿ ਜਿਹੜੇ ਪੂਰੇ ਪੰਜਾਬ ਦੇ ਵਿੱਚ ਉਗਰਾਹਾਂ ਜਥੇਬੰਦੀ ਦੇ ਕਾਫੀ ਸਾਰੇ ਸਾਥੀ ਜਿਹੜੇ ਆ ਉਹ ਰਾਤ ਨੂੰ ਡਿਟੇਨ ਕੀਤੇ ਗਏ, ਘਰਾਂ 'ਚ ਨਜ਼ਰਬੰਦ ਕੀਤੇ ਗਏ। ਮਾਮਲਾ ਕੀ ਹੈ? ਮਾਮਲਾ ਦੋ ਕਿਸਾਨਾਂ ਦੀ ਗ੍ਰਿਫਤਾਰੀ ਦਾ। ਦੋ ਕਿਸਾਨ ਪਿਛਲੇ ਟਾਈਮ 'ਚ ਗ੍ਰਿਫਤਾਰ ਕਰਕੇ ਜੇਲ੍ਹਾਂ 'ਚ ਬੰਦ ਨੇ ਔਰ ਉਗਰਾਹਾਂ ਜਥੇਬੰਦੀ ਇਹ ਕਹਿੰਦੀ ਸੀ ਕਿ ਸਾਡੇ ਆਗੂ ਜਿਹੜੇ ਆ ਉਹ ਛੱਡ ਦਿਓ, ਪਰ ਛੱਡੇ ਨਹੀਂ ਜਾ ਰਹੇ ਸੀਗੇ। ਔਰ ਇਸ ਟਾਈਮ ਤੁਹਾਨੂੰ ਲਾਈਵ ਤਸਵੀਰਾਂ ਮੌਕੇ ਤੋਂ ਦਿਖਾ ਰਹੇ ਹਾਂ। ਤੁਸੀਂ ਦੇਖ ਸਕਦੇ ਹੋ ਉਧਰ ਉਗਰਾਹਾਂ ਜਥੇਬੰਦੀ ਦੇ ਕਿਸਾਨ ਜਿਹੜੇ ਨੇ ਉਹ ਖੜੇ ਨੇ ਔਰ ਧੂੰਆਂ ਤੁਸੀਂ ਦੇਖ ਸਕਦੇ ਹੋ ਕਿਵੇਂ ਆਕਾਸ਼ ਨੂੰ ਚੜ ਰਿਹਾ, ਕਿਉਂਕਿ ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਬਰਸਾਏ ਗਏ ਆ। ਸਾਡੇ ਤੇ ਤਾਂ ਨਾ ਕਰੋ। ਅਜੇ ਵੀ ਪੁਲਿਸ ਅਥਰੂ ਗੈਸ ਦੇ ਗੋਲੇ ਤੁਸੀਂ ਦੇਖ ਸਕਦੇ ਹੋ ਸਾਹਮਣੇ ਬਰਸਾ ਰਹੀ ਹੈ। ਔਰ ਕਿਸਾਨ ਇਹ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ ਕਿਸਾਨ ਹਤੈਸ਼ੀ ਆਪਣੇ ਆਪ ਨੂੰ ਕਹਿੰਦੀ ਸੀ। ਕਿਸਾਨ ਕਹਿੰਦੇ ਨੇ ਕਿ ਜਿਹੜੀ ਭਗਵੰਤ ਮਾਨ ਸਰਕਾਰ ਆਪਣੇ ਆਪ ਨੂੰ ਕਿਸਾਨਾਂ ਦੇ ਹਤੈਸ਼ੀ ਕਹਿੰਦੀ ਸੀ, ਅੱਜ ਉਹ ਪੁਲ ਰੋਕ ਕੇ ਮੌਕੇ ਤੋਂ ਦਿਖਾ ਰਹੇ ਹਾਂ। ਔਰ ਤੁਸੀਂ ਦੇਖ ਸਕਦੇ ਹੋ ਪੁਲਿਸ ਵਾਲੇ ਜਿਹੜੇ ਨੇ ਉਹ ਹੱਥਾਂ ਨਾਲ ਵੀ ਗੋਲੇ ਬਰਸਾ ਰਹੇ ਨੇ ਔਰ ਜਿਹੜੀ ਗੰਨ ਹੈ ਉਹਦੇ ਨਾਲ ਵੀ ਗੋਲੇ ਬਰਸਾਏ ਜਾ ਰਹੇ ਨੇ। ਮਾਮਲਾ ਕੀ ਹੈ? ਮਾਮਲਾ ਉਗਰਾਹਾਂ ਜਥੇਬੰਦੀ ਦੇ ਦੋ ਕਿਸਾਨ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਹੋਏ ਨੇ। ਕਿਸਾਨ ਕਹਿੰਦੇ ਨੇ ਕਿ ਉਹਨਾਂ ਨੂੰ ਰਿਹਾ ਕੀਤਾ ਜਾਵੇ, ਪਰ ਅੱਜ ਜਦੋਂ ਉਹ ਡੀਸੀ ਦਫ਼ਤਰ ਦੇ ਅੱਗੇ ਆਪਣਾ ਪ੍ਰਦਰਸ਼ਨ ਕਰਨ ਲਈ ਆ ਰਹੇ ਸੀ ਤਾਂ ਰਾਤ ਨੂੰ ਕਿਸਾਨਾਂ ਨੂੰ ਘਰਾਂ ਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਡਿਟੇਨ ਕੀਤਾ ਗਿਆ। ਪਰ ਅੱਜ ਇਸ ਵਕਤ ਜਿਉਂਦ ਤੋਂ ਤੁਹਾਨੂੰ ਇਹ ਲਾਈਵ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦੇਖ ਰਹੇ ਹੋ ਲਾਈਵ ਤਸਵੀਰਾਂ, ਜਿਹੜੀ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪੁਲਿਸ ਫੋਰਸ ਇੱਥੇ ਮੌਜੂਦ ਆ, ਪੁਲਿਸ ਅਫਸਰ ਅੱਗੇ ਅਗਵਾਈ ਕਰ ਰਹੇ ਨੇ ਔਰ ਕਿਸਾਨ ਜਿਹੜੇ ਨੇ ਉਹ ਆਪਣੇ ਆਗੂਆਂ ਦੀ ਅਗਵਾਈ 'ਚ ਅੱਗੇ ਵਧਦੇ ਨਜ਼ਰ ਆਏ। ਸ਼ਿੰਗਾਰਾ ਸਿੰਘ ਮਾਨ, ਝੰਡਾ ਸਿੰਘ ਜੇਠੂਕੇ ਇਸ ਟਾਈਮ ਇੱਥੇ ਕਿਸਾਨਾਂ ਦੀ ਅਗਵਾਈ ਕਰਦੇ ਨਜ਼ਰ ਆਏ ਨੇ। ਮੌਕੇ ਤੋਂ ਤੁਹਾਨੂੰ ਇਹ ਤਸਵੀਰਾਂ ਦਿਖਾ ਰਹੇ, ਮੇਰੇ ਕੈਮਰਾਮੈਨ ਦੂਰ ਤੱਕ ਤੁਹਾਨੂੰ ਦਿਖਾਉਣਗੇ।
ਲਗਭਗ ਹਜ਼ਾਰ ਦੇ ਕਰੀਬ ਪੁਲਿਸ ਕਰਮੀ ਮੌਜੂਦ ਨੇ ਔਰ ਉਧਰ ਕਿਸਾਨ ਕਹਿੰਦੇ ਨੇ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਕਿਸਾਨ ਕਹਿੰਦੇ ਨੇ ਅਸੀਂ ਇਨਸਾਫ ਮੰਗਣ ਆਏ ਸੀ ਔਰ ਇਨਸਾਫ ਦੀ ਥਾਂ ਤੇ ਉਲਟਾ ਸਾਨੂੰ ਡਾਂਗਾ ਤੇ ਅਥਰੂ ਗੈਸ ਦੇ ਗੋਲੇ ਮਿਲ ਰਹੇ ਨੇ। ਔਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਪੁਲਿਸ ਜਿਹੜੀ ਆ ਉਹ ਗੋਲੇ ਬਰਸਾ ਰਹੀ ਆ। ਇੱਧਰ ਤੁਸੀਂ ਧੂਆਂ ਜਿਹੜਾ ਅਜੇ ਵੀ ਧੂਆਂ ਜਿਹੜਾ ਅਥਰੂ ਗੈਸ ਦਾ ਆ ਤੁਸੀਂ ਦੇਖ ਸਕਦੇ ਹੋ, ਇਹ ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਬੇਅੰਤ ਅਥਰੂ ਗੈਸ ਦੇ ਗੋਲੇ ਬਰਸਾਏ ਗਏ ਨੇ। ਕਿਸਾਨਾਂ ਦੇ ਉੱਪਰ ਟੀਅਰ ਗੈਸ ਬਰਸਾਈ ਗਈ ਆ। ਉਹ ਜਿਹੜੇ ਟਿੱਪਰ ਨੇ ਉਹ ਅੱਗੇ ਲਾਏ ਹੋਏ ਨੇ ਤਾਂ ਕਿ ਕਿਸਾਨ ਅੱਗੇ ਵੱਧ ਨਾ ਸਕਣ। ਇਸ ਵਕਤ ਸਥਿਤੀ ਤਣਾਅਪੂਰਨ ਹੈ ਔਰ ਕਿਸਾਨਾਂ ਦੇ ਬਹੁਤ ਵੱਡੇ ਸਵਾਲ ਨੇ। ਕਿਸਾਨਾਂ ਦਾ ਜਜ਼ਬਾ ਹੈ। ਕਿਸਾਨ ਕਹਿੰਦੇ ਆ ਅਸੀਂ ਡਰ ਕੇ ਪਿੱਛੇ ਨਹੀਂ ਹਟਾਂਗੇ। ਕਿਸਾਨ ਕਹਿੰਦੇ ਆ ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆ ਹਰ ਛੱਲ ਨਹੀਂ ਰੁਕਦੀ। ਕਿਸਾਨ ਕਹਿੰਦੇ ਨੇ ਕਿ ਅਸੀਂ ਇਨਸਾਫ ਲੈ ਕੇ ਜਾਵਾਂਗੇ, ਪਰ ਭਗਵੰਤ ਮਾਨ ਸਰਕਾਰ ਦੇ ਹੁਕਮਾਂ ਤੇ ਪੰਜਾਬ ਪੁਲਿਸ ਜਿਹੜੀ ਆ ਉਹ ਲਗਾਤਾਰ ਰੋਕਦੀ ਹੋਈ ਨਜ਼ਰ ਆ ਰਹੀ ਆ। ਅੱਗੇ ਪੁਲਿਸ ਦੇ ਹਜ਼ਾਰਾਂ ਜਵਾਨ ਜਿਹੜੇ ਉਹ ਕੰਧ ਬਣ ਕੇ ਖੜੇ ਨੇ ਤਾਂ ਕਿ ਕਿਸਾਨ ਆਪਣਾ ਪ੍ਰਦਰਸ਼ਨ ਨਾ ਕਰ ਸਕਣ, ਉਹਨਾਂ ਨੂੰ ਰੋਕਿਆ ਜਾ ਰਿਹਾ। ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਇਸ ਵਕਤ ਕਿਸਾਨਾਂ ਦੀ ਗਿਣਤੀ ਘੱਟ ਸੀ ਕਿਉਂਕਿ ਉਗਰਾਹਾਂ ਜਥੇਬੰਦੀ ਦੀ ਕਪੈਸਿਟੀ ਉਗਰਾਹਾਂ ਜਥੇਬੰਦੀ ਦੀ ਕਪੈਸਿਟੀ ਤਕਰੀਬਨ ਇੱਕ ਲੱਖ ਜਾਂ ਇਸ ਤੋਂ ਉੱਪਰ ਦਾ ਇਕੱਠ ਉਗਰਾਹਾਂ ਜਥੇਬੰਦੀ ਆਰਾਮ ਨਾਲ ਕਰ ਲੈਂਦੀ ਆ। ਔਰ ਅੱਜ ਉਗਰਾਹਾਂ ਜਥੇਬੰਦੀ ਦੇ ਜਿਹੜੇ ਆਗੂ ਆ ਉਹਨਾਂ ਨੂੰ ਘਰਾਂ 'ਚ ਡਿਟੇਨ ਕਰਨ ਕਰਕੇ ਕਿਸਾਨ ਜਥੇਬੰਦੀ ਦਾ ਇਕੱਠ ਜਿਹੜਾ ਉਹ ਬਿਲਕੁਲ ਛੋਟਾ ਸੀਗਾ। ਲਗਭਗ ਹਜ਼ਾਰ ਕੁ ਦੇ ਕਰੀਬ ਕਿਸਾਨ ਜਿਹੜੇ ਆ ਉਹ ਇਧਰੋਂ ਆਏ। ਉਹਨਾਂ ਦੇ ਵਿੱਚ ਜਿਹੜੀਆਂ ਔਰਤਾਂ ਸੀ ਲਗਭਗ ਪੰਜ ਸੌ ਚਾਰ ਸੌ ਦੇ ਕਰੀਬ, ਉਹਨਾਂ ਨੂੰ ਉਹਨਾਂ ਨੇ ਪਿੱਛੇ ਰੋਕ ਦਿੱਤਾ ਤੇ ਬਾਕੀ ਕਿਸਾਨ ਜਿਹੜੇ ਆ ਉਹ ਅੱਗੇ ਵਧੇ ਨੇ, ਪਰ ਪੁਲਿਸ ਨੇ ਉਹਨਾਂ ਨੂੰ ਇੱਥੇ ਰੋਕ ਦਿੱਤਾ। ਜਿਹੜਾ ਮੀਡੀਆ ਉਹ ਕਵਰੇਜ ਕਰ ਰਿਹਾ ਹੈ, ਪੁਲਿਸ ਅਫਸਰ ਨੇ ਜਿਹੜੇ ਉਹ ਇੱਥੇ ਮੌਜੂਦ ਨੇ। ਔਰ ਕਿਸਾਨ ਇਹ ਕਹਿੰਦੇ ਨੇ, ਜਦੋਂ ਅਸੀਂ ਸ਼ਿੰਗਾਰਾ ਸਿੰਘ ਮਾਨ ਨਾਲ ਗੱਲ ਕੀਤੀ ਆ ਤਾਂ ਉਹ ਕਹਿੰਦੇ ਕਿ ਪੁਲਿਸ ਇਹ ਕੁਝ ਨਹੀਂ ਕਰ ਰਹੀ, ਇਹ ਭਗਵੰਤ ਮਾਨ ਸਰਕਾਰ ਕਰ ਰਹੀ ਆ। ਸ਼ਿੰਗਾਰਾ ਸਿੰਘ ਮਾਨ ਨੇ ਸਾਡੇ ਕੈਮਰੇ ਦੇ ਉੱਪਰ ਇਹ ਕਿਹਾ ਕਿ ਦੋ ਹਜ਼ਾਰ ਸਤਾਈ ਸਿਰ ਤੇ ਖੜਾ ਔਰ ਜਿਹੜੇ ਸਾਨੂੰ ਪੰਜ ਮਿੰਟਾਂ 'ਚ ਐਮਐਸਪੀ ਦੇਣ ਦੀਆਂ ਗੱਲਾਂ ਕਰਕੇ ਆਏ ਸੀ, ਸ਼ਿੰਗਾਰਾ ਸਿੰਘ ਮਾਨ ਨੇ ਕਿਹਾ ਕਿ ਲੋਕ ਦੋ ਹਜ਼ਾਰ ਸਤਾਈ ਦੇ ਵਿੱਚ ਉਹਨਾਂ ਨੂੰ ਵਿਖਾ ਦੇਣਗੇ ਕਿ ਅਸੀਂ ਕੀ ਹੁੰਨੇ ਆ। ਜਿਹੜੇ ਕਿਸਾਨ ਜਥੇਬੰਦੀ ਹੈ ਉਹ ਕਹਿ ਰਹੀ ਆ ਕਿ ਅਸੀਂ ਹੁਣ ਵੱਡਾ ਪ੍ਰਦਰਸ਼ਨ ਕਰਾਂਗੇ, ਪੂਰੇ ਪੰਜਾਬ 'ਚ ਅਸੀਂ ਲਗਾਤਾਰ ਪ੍ਰਦਰਸ਼ਨ ਕਰਾਂਗੇ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ। ਤੁਸੀਂ ਦੇਖ ਸਕਦੇ ਹੋ ਹਜ਼ਾਰਾਂ ਦੀ ਤਾਦਾਦ ਦੇ ਵਿੱਚ ਪੁਲਿਸ ਕਰਮੀ ਜਿਹੜੇ ਆ ਉਹ ਇੱਥੇ ਮੌਜੂਦ ਨੇ। ਅੱਜ ਜਿਹੜੀ ਪੱਤਰਕਾਰਾਂ ਦੀ ਵੀ ਇੱਕ ਵੱਡੀ ਮੀਟਿੰਗ ਅੰਮ੍ਰਿਤਸਰ ਦੇ ਵਿੱਚ ਹੋਈ ਆ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਪੱਤਰਕਾਰਾਂ ਤੇ ਵੀ ਪਰਚੇ ਕੀਤੇ ਗਏ, ਉਹਨਾਂ ਪੱਤਰਕਾਰਾਂ ਤੇ ਜਿਹੜੇ ਥੋੜੀ ਹਿੰਮਤ ਦੇ ਨਾਲ ਸਵਾਲ ਕਰਦੇ ਨੇ। ਕੀ ਸਵਾਲਾਂ ਦੇ ਮੂੰਹ ਬੰਦ ਕੀਤੇ ਜਾ ਸਕਦੇ ਨੇ? ਜਵਾਬ ਹੈ ਨਹੀਂ, ਕਿਉਂਕਿ ਮੁਗਲ ਆਏ, ਅੰਗਰੇਜ਼ ਆਏ, ਸਵਾਲਾਂ ਦੇ ਮੂੰਹ ਜਿਹੜੇ ਆ ਉਹ ਬੰਦ ਨਹੀਂ ਕੀਤੇ ਗਏ। ਤੁਸੀਂ ਦੇਖ ਸਕਦੇ ਹੋ ਤੁਸੀਂ ਦੇਖ ਸਕਦੇ ਹੋ ਭਾਰੀ ਮਾਤਰਾ ਦੇ ਵਿੱਚ ਪੁਲਿਸ ਫੋਰਸ ਜਿਹੜੀ ਆ ਉਹ ਅਫਸਰਾਂ ਦੀ ਅਗਵਾਈ ਦੇ ਵਿੱਚ ਫੇਰ ਅੱਗੇ ਵਧ ਰਹੀ ਆ। ਉਧਰ ਸੈਂਕੜੇ ਹਜ਼ਾਰਾਂ ਕਿਸਾਨ ਜਿਹੜੇ ਨੇ ਉਹ ਆਏ ਹੋਏ ਨੇ ਔਰ ਸਿੱਧਾ ਟਕਰਾਅ ਦੁਬਾਰਾ ਫਿਰ ਹੋਣ ਦੀ ਸਥਿਤੀ ਬਣ ਸਕਦੀ ਆ। ਹੁਣੇ ਹੁਣੇ ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਚੱਲੇ ਨੇ, ਟੀਅਰ ਗੈਸ ਚੱਲੀ ਆ ਔਰ ਉਧਰ ਤੁਸੀਂ ਦੇਖ ਸਕਦੇ ਹੋ ਦੋਨਾਂ ਪਾਸਿਆਂ ਤੋਂ ਜਿਹੜੀ ਦੋਨਾਂ ਪਾਸਿਆਂ ਤੋਂ ਪੁਲਿਸ ਫੋਰਸ ਆ ਜਿਹੜੀ ਉਹ ਅੱਗੇ ਵਧ ਰਹੀ ਆ। ਕਿਸਾਨ ਕਹਿੰਦੇ ਨੇ ਕਿ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ। ਕਿਸਾਨ ਕਹਿੰਦੇ ਨੇ ਕਿ ਭਗਵੰਤ ਮਾਨ ਸਰਕਾਰ ਜਿਹੜੀ ਸਾਨੂੰ ਪੰਜ ਮਿੰਟ 'ਚ ਐਮਐਸਪੀ ਦੇਣ ਦੀਆਂ ਗੱਲਾਂ ਕਰਕੇ ਆਈ ਸੀ, ਅੱਜ ਸਾਨੂੰ ਅਥਰੂ ਗੈਸ ਦੇ ਗੋਲਿਆਂ ਤੇ ਡਾਂਗਾਂ ਨਾਲ ਨਵਾਜ ਰਹੀ ਆ। ਕਿਸਾਨ ਕਹਿੰਦੇ ਨੇ ਅਸੀਂ, ਸ਼ਿੰਗਾਰਾ ਸਿੰਘ ਮਾਨ ਨੇ ਸਾਡੇ ਕੈਮਰੇ ਤੇ ਕਿਹਾ ਕਿ ਅਸੀਂ ਨਹੀਂ ਮੰਨਦੇ ਕਿ ਇਹ ਪੁਲਿਸ ਕਰ ਰਹੀ ਆ। ਉਹ ਕਹਿੰਦੇ ਇਹ ਭਗਵੰਤ ਮਾਨ ਸਰਕਾਰ ਦੇ ਹੁਕਮ ਨੇ ਜੋ ਸਾਡੇ ਤੇ ਲਾਗੂ ਹੋ ਰਹੇ ਨੇ। ਕਿਸਾਨ ਕਹਿੰਦੇ ਨੇ ਕਿ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਫਿਰ ਸਿਰ ਤੇ ਨੇ ਔਰ ਅਸੀਂ ਦੋ ਹਜ਼ਾਰ ਸਤਾਈ ਦੀਆਂ ਇਲੈਕਸ਼ਨਾਂ ਦੇ ਵਿੱਚ ਭਗਵੰਤ ਮਾਨ ਤੇ ਉਹਦੀ ਪਾਰਟੀ ਨੂੰ ਉਹਨਾਂ ਦੀ ਜਗ੍ਹਾ ਦਿਖਾ ਦਿਆਂਗੇ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ, ਲਗਭਗ ਹਜ਼ਾਰ ਜਾਂ ਇਸ ਤੋਂ ਉੱਪਰ ਦੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਆ ਉਹ ਅੱਗੇ ਵਧ ਰਹੀ ਆ। ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਮੇਰੇ ਕੈਮਰਾਮੈਨ, ਇੱਧਰ ਦੀ ਆਓ, ਇੱਧਰ ਦੀ ਆ ਜਾਓ, ਇੱਧਰ ਦੀ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਜਿਹੜੀ ਆ ਉਹ ਦੁਬਾਰਾ ਤੋਂ ਅੱਗੇ ਵਧਦੀ ਹੋਈ ਨਜ਼ਰ ਆ ਰਹੀ ਆ। ਅਥਰੂ ਗੈਸ ਦੇ ਗੋਲਿਆਂ ਦਾ ਜਿਹੜਾ ਧੂਆਂ ਤੁਸੀਂ ਦੇਖ ਸਕਦੇ ਹੋ ਪੁਲਿਸ ਫੋਰਸ ਜਿਹੜੇ ਪਾਸੇ ਵੱਲ ਕੁਝ ਕਿਸਾਨ ਖੜੇ ਨੇ ਉਧਰ ਨੂੰ ਵਧ ਰਹੀ ਹੈ। ਕਿਸਾਨਾਂ ਨੇ ਦੁਬਾਰਾ ਫਿਰ ਪੁਲਿਸ ਅਫਸਰ ਦਾ ਹੁਕਮ ਹੋ ਚੁੱਕਾ, ਲਾਠੀ ਚਾਰਜ ਜਾਂ ਅਥਰੂ ਗੈਸ ਦੇ ਗੋਲੇ ਦੁਬਾਰਾ ਜਿਹੜੇ ਨੇ ਉਹ ਛੱਡੇ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਉਧਰ ਕਿਸਾਨ ਜਿਹੜੇ ਨੇ ਉਹ ਅਜੇ ਵੀ ਡਟੇ ਹੋਏ ਨੇ ਔਰ
ਤੁਹਾਨੂੰ ਦਿਖਾ ਰਿਹਾ ਮੈਂ।
ਤੁਸੀਂ ਦੇਖ ਸਕਦੇ ਹੋ ਦੁਬਾਰਾ ਫੇਰ ਪੁਲਿਸ ਜਿਹੜੀ ਆ ਉਹ ਅਥਰੂ ਗੈਸ ਦੇ, ਟੀਅਰ ਗੈਸ ਦੇ ਗੋਲਿਆਂ ਦੇ ਨਾਲ ਗਨ ਲੋਡ ਕਰਦੀ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਅਥਰੂ ਗੈਸ ਦੇ ਗੋਲੇ ਲਗਾਤਾਰ ਸ਼ਿੰਗਾਰਾ ਸਿੰਘ ਮਾਨ ਔਰ ਝੰਡਾ ਸਿੰਘ ਜੇਠੂਕੇ ਦੇ ਨਾਲ ਕਿਸਾਨਾਂ ਦੇ ਉੱਪਰ ਜਿਹੜੇ ਉਹ ਬਰਸਾਏ ਜਾ ਰਹੇ ਨੇ। ਕਿਸਾਨ ਕਹਿੰਦੇ ਨੇ ਅਸੀਂ ਇਨਸਾਫ ਚਾਹੁੰਦੇ ਸੀ ਔਰ ਸਾਡੇ ਨਾਲ
ਚਲੋ ਬੇਟਾ, ਕੋਈ ਨਹੀਂ, ਉਧਰ ਚਲਾ ਲਓ ਦੋ ਮਿੰਟ, ਦੋ ਮਿੰਟ, ਚਲੋ ਚਲੋ ਬੇਟਾ, ਚਲੋ ਚਲੋ।
ਸਰ ਲਾਈਵ ਚੱਲ ਰਿਹਾ ਜੀ, ਤੁਸੀਂ ਦੇਖ ਸਕਦੇ ਹੋ ਪੁਲਿਸ ਫੋਰਸ ਜਿਹੜੀ ਆ ਉਹ ਸਾਨੂੰ ਮੀਡੀਆ ਨੂੰ ਵੀ ਇੱਥੋਂ ਪਾਸੇ ਖਦੇੜਦੀ ਹੋਈ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ, ਤੁਸੀਂ ਲਾਈਵ ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਆ ਉਹ ਪੱਤਰਕਾਰਾਂ ਨੂੰ ਵੀ ਜਿਹੜੀ ਇੱਥੋਂ ਖਦੇੜਦੀ ਹੋਈ ਨਜ਼ਰ ਆ ਰਹੀ ਆ। ਤੁਸੀਂ ਦੇਖ ਸਕਦੇ ਹੋ ਮੀਡੀਆ ਕਵਰ ਕਰ ਰਿਹਾ, ਪਰ ਪੁਲਿਸ ਜਿਹੜੀ ਆ ਉਹ ਮੀਡੀਆ ਨੂੰ ਵੀ ਇੱਥੋਂ ਭਜਾਉਂਦੀ ਹੋਈ ਨਜ਼ਰ ਆ ਰਹੀ ਆ। ਔਰ ਜਿਹੜਾ ਅਥਰੂ ਗੈਸ ਦੇ ਗੋਲੇ ਉਹ ਲਗਾਤਾਰ ਬਰਸਾਏ ਜਾ ਰਹੇ ਨੇ। ਤੁਸੀਂ ਦੇਖ ਸਕਦੇ ਹੋ ਸਾਹਮਣੇ ਉਧਰ ਕਿਸਾਨ ਨੇ, ਬਹੁਤ ਜ਼ਿਆਦਾ ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਕਿਸਾਨਾਂ ਦੇ ਉੱਪਰ ਦੁਬਾਰਾ ਫੇਰ ਬਰਸਾਏ ਗਏ ਨੇ। ਔਰ ਹਾਂ, ਪੁਲਿਸ ਅਫਸਰ ਜਿਹੜੇ ਉਹ ਹੁਕਮ ਦੇ ਰਹੇ ਨੇ ਔਰ ਇੱਧਰ ਤੁਸੀਂ ਦੇਖ ਸਕਦੇ ਹੋ ਕਿ ਅਥਰੂ ਗੈਸ ਦੇ, ਟੀਅਰ ਗੈਸ ਦੇ ਗੋਲਿਆਂ ਦੇ ਨਾਲ ਭਰਿਆ ਬੈਗ ਪੁਲਿਸ ਦੇ ਕੋਲ ਮੌਜੂਦ ਆ ਔਰ ਪੁਲਿਸ ਉਧਰ ਤੁਸੀਂ ਦੇਖ ਸਕਦੇ ਹੋ ਸਾਹਮਣੇ ਜਿਹੜੇ ਅਥਰੂ ਗੈਸ ਦੇ ਗੋਲੇ ਆ ਉਹ ਉਧਰ ਉਗਰਾਹਾਂ ਜਥੇਬੰਦੀ ਦੇ ਉੱਪਰ ਬਰਸਾਏ ਜਾ ਰਹੇ ਨੇ। ਔਰ ਪੁਲਿਸ ਅਫਸਰਾਂ ਨੇ ਸਾਨੂੰ ਮੀਡੀਆ ਨੂੰ ਵੀ ਕਿਹਾ ਕਿ ਤੁਸੀਂ ਵੀਡੀਓ ਨਾ ਕਰੋ, ਤੁਸੀਂ ਇੱਥੋਂ ਜਾਓ। ਤਾਂ ਪੁਲਿਸ ਕਰਮੀਆਂ ਨੇ ਲਾਈਵ ਤੁਸੀਂ ਕੈਮਰਾ ਤੇ ਦੇਖ ਚੁੱਕੇ ਹੋ ਕਿ ਸਾਨੂੰ ਇੱਥੋਂ ਖਦੇੜਨ ਦੀ ਕੋਸ਼ਿਸ਼ ਕੀਤੀ ਆ। ਕੀ ਸਵਾਲਾਂ ਦਾ ਮੂੰਹ ਇਸ ਤਰ੍ਹਾਂ ਬੰਦ ਕੀਤਾ ਜਾ ਸਕਦਾ? ਨਹੀਂ ਕੀਤਾ ਜਾ ਸਕਦਾ। ਕੀ ਇਸ ਤਰ੍ਹਾਂ ਸਵਾਲ ਰੋਕੇ ਜਾ ਸਕਦੇ ਨੇ? ਨਹੀਂ ਰੋਕੇ ਜਾ ਸਕਦੇ। ਕਿਸਾਨ ਰੋਕੇ ਜਾ ਸਕਦੇ ਨੇ ਪਰ ਸਵਾਲ ਨਹੀਂ ਰੋਕੇ ਜਾ ਸਕਦੇ, ਕਿਉਂਕਿ ਸਵਾਲ ਤਾਂ ਸਵਾਲ ਨੇ, ਸਵਾਲ ਤਾਂ ਹੁੰਦੇ ਹੀ ਰਹਿਣਗੇ। ਔਰ ਇਸ ਵਕਤ ਤੁਸੀਂ ਦੇਖ ਸਕਦੇ ਹੋ ਇੱਕ ਪਾਸੇ ਕਿਸਾਨ ਨੇ ਕੱਟ ਕੇ।
ਬੁੱਕਲ ਚ ਨਹੀਂ ਗੁੜ ਬਣਦੇ, ਜੋ ਕਰਦੇ ਆ ਲਾਮੀਆਂ ਕਰਦੇ ਆ। ਬੁੱਕਲ ਚ ਨਹੀਂ ਗੁੜ ਬਣਦੇ, ਜੋ ਕਰਦੇ ਆ ਲਾਮੀਆਂ ਕਰਦੇ ਆ। ਥਾਂ ਜਾ ਕੇ ਸਾਡੀ ਗੱਲ ਵੀ ਜਾਂਦੀ ਹੈ ਦੁਨੀਆ 'ਚ। ਸਾਡੀ ਗੱਲ ਹੈ ਭਾਈ, ਜਿਹੜੇ ਪੱਤਰਕਾਰ ਤੰਤ ਰੱਖਦੇ ਆ ਥੋੜਾ ਬਹੁਤਾ, ਉਹ ਪਹੁੰਚਾਉਂਦੇ ਆ ਗੱਲ। ਜਿਹੜੇ ਪੱਤਰਕਾਰਾਂ 'ਚ ਤੰਤ ਨਹੀਂ, ਉਹਨਾਂ ਦੇ ਝੋਲੀ ਚੁੱਕ ਬਣੇ ਹੋਏ ਆ, ਗੋਦੀ ਮੀਡੀਆ ਵੀ ਬਣਿਆ ਹੋਇਆ ਹੈ। ਉਹਨਾਂ ਨੇ ਲੋਕਾਂ 'ਚ ਉਹਨਾਂ ਨੂੰ ਪਤਾ ਲੱਗੂ। ਮਨਿੰਦਰ ਦੇ ਕੇਸ ਪਾਇਆ, ਦੂਜਿਆਂ ਤੇ ਪਾਇਆ, ਫਿਰ ਉਹਦੇ ਭਾਈ ਸਾਂਭਲਾ ਦੇ ਉਹਦੇ ਵੀ ਬਠਿੰਡੇ ਗਏ ਆ, ਸੜਕ ਜਾਮ ਹੋਈ ਉਹਦੇ ਵੀ, ਉਹਦੇ ਤਾਂ ਕੋਈ ਨੁਕਸਾਨ ਨਹੀਂ ਹੋਇਆ। ਹੁਣ ਭੁੱਚੋ ਦੇ ਬੈਠਿਆਂ ਤੇ ਬੰਬ ਚੱਲਦਾ ਸੀ, ਜਨਰੀ ਸਮਝੌਤਾ ਕਰਕੇ ਦੋ ਵਾਰੀ ਮੁੱਕਰ ਗਈ। ਕਿਹਾ ਵੀ ਭੁੱਚੋ ਆ ਜਾਓ, ਤੜਕੇ ਬਹਿ ਲਾਂਗੇ ਗੱਲਬਾਤ 'ਚ। ਆ ਜਿਹੜਾ ਫੋਨ ਤੇ ਜੋੜ ਲਾਉਂਦੇ ਸਾਰਿਆਂ ਨੂੰ, ਮੈਨੂੰ ਨਹੀਂ ਪਤਾ ਕੀ ਕਹਿੰਦੇ ਇਹਨੂੰ, ਲੈ ਮੀਟਿੰਗਾਂ ਜਾਂ ਕੀ ਹੈ। ਉਹ ਤਾਂ ਜੁੜਿਆ ਸਾਰੇ ਅਧਿਕਾਰੀ। ਮੈਂ ਅੱਠ ਵਜੇ ਉਹ ਕੱਟ ਕੇ ਫੋਨ ਵੀ ਇਹ ਪਾਣੀ 'ਚ ਮਧਾਣੀ ਪਾਈ ਆ, ਨਿਬੜਦੀ ਨਹੀਂ। ਪ੍ਰਧਾਨ ਨਾਲ ਜੁੜੇ ਰਹੇ, ਪ੍ਰਧਾਨ ਨੇ ਫੇਰ ਵੀ ਰਾਹ ਦਿੱਤਾ। ਜੇ ਕਹਿੰਦਾ ਤੁਸੀਂ ਸ਼ਾਂਤਮਈ ਨਿਬੇੜਨਾ ਹੈ, ਤੁਹਾਡਾ ਇਰਾਦਾ ਹੈ, ਠੀਕ ਹੈ, ਅਸੀਂ ਭੁੱਚੋ ਕੱਲੇ ਜ਼ਿਲ੍ਹੇ ਦਾ ਇਕੱਠ ਕਰ ਲੈਣੇ, ਸਾਰਿਆਂ ਨੇ ਜ਼ਿਲ੍ਹੇ ਨੂੰ ਆਪਦੇ ਆਪਦੇ ਜ਼ਿਲ੍ਹੇ 'ਚ ਇਕੱਠ ਕਰ ਲੈਣੇ ਆ। ਗਿਆਰਾਂ ਵਜੇ ਦਾ ਟਾਈਮ ਰੱਖਿਆ ਹੋਇਆ ਸੀ ਅੱਜ, ਤੇ ਰਾਤ ਦਸ ਵਜੇ ਦੇ ਰੇੜਾ ਸ਼ੁਰੂ ਕਰੀ ਜਾਂਦੇ ਆ। ਨਾਕੇ ਕਸੇ ਹੋਏ ਸੀ। ਜਦੋਂ ਪ੍ਰਧਾਨ ਨੇ ਪੁੱਛਿਆ ਸੀ ਗੁਰਪ੍ਰੀਤ ਸਾਹਿਬ ਨੂੰ, ਉਹਦਾ ਨਹੀਂ ਨਹੀਂ ਇਹ ਤਾਂ ਨਾਕੇ ਹੋਰ ਵਾਸਤੇ, ਤੁਹਾਨੂੰ ਨਹੀਂ ਰੋਕਦਾ ਕੋਈ। ਟਾਈਮ ਭਰਾਵੋ ਹੋ ਗਿਆ, ਬਾਹਲੇ ਟਾਈਮ 'ਚ ਠੰਡੇ ਤਾਂ ਨਹੀਂ ਹੋ ਗਏ?
ਨਾ ਨਾ, ਕੋਈ ਠੰਡੇ ਨਹੀਂ।
ਆਗੋਂ ਤੇ ਨਹੀਂ ਲੰਘਣਾ ਜਾਬ ਤੇ। ਉਹਨੂੰ ਕਹੀਏ ਨਾ ਵੀ ਬਹਿ ਜਾ ਇੱਥੇ, ਗੱਦੇ ਲਿਆ ਕੇ ਦਿੱਤੇ ਬੈਠਣ ਨੂੰ ਤਾਂ ਉਹਨਾਂ ਨੂੰ,
ਜੋਸ਼ ਤਾਂ ਉਹਨੂੰ ਆਵੇ ਕਾਹਦਾ, ਉਹ ਫਸਾਏ ਹੋਏ। ਹੂੰ ਹੂੰ ਇੰਨੀ ਗੱਲ।
ਹੋਰ ਕਿਸੇ ਨੂੰ ਪਾਣੀ।